ਹੈਲੋ एवਰੀਵਨ, ਕਿਵੇਂ ਹੋ ਸਾਰੇ? I hope ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਕਈ ਦਿਨਾਂ ਬਾਅਦ ਆਈ ਹਾਂ ਅੱਜ ਮੈਂ ਤੁਹਾਡੇ ਸਾਰਿਆਂ ਦੇ ਲਈ ਇੱਕ ਵੀਡੀਓ ਲੈ ਕੇ ਆਈ ਹਾਂ। ਤੇ ਇੱਕ ਵਾਰ ਮੈਨੂੰ ਕਮੈਂਟ ਆਇਆ ਤਾ ਪਿਛਲੇ ਵਲੌਗ ਦੇ ਵਿੱਚ, ਹਨਾ, ਮਤਲਬ ਜੋ ਮੈਂ ਪਿਛਲੀ ਵਾਰ ਵੀਡੀਓ ਪਾਈ ਤੀ, ਉਹਦੇ ਵਿੱਚ ਮੈਨੂੰ ਇੱਕ ਕਮੈਂਟ ਆਇਆ ਕਿ ਤੁਸੀਂ ਆਪਣੇ ਵਾਲਾਂ ਨੂੰ ਚਮਕਦਾਰ ਰੱਖਣ ਲਈ ਕਿਹੜੀ ਚੀਜ਼ ਯੂਜ਼ ਕਰਦੇ ਹੋ, ਹਨਾ। ਤੇ ਆਪਾਂ ਦੱਸਦੇ ਹਾਂ ਜੀ ਕਿ ਆਪਾਂ ਜੇ ਵਾਲਾਂ ਦੇ ਵਿੱਚ ਚਮਕ ਲਿਆਉਣੀ ਆ ਤਾਂ ਆਪਾਂ ਕਿਹੜੀ ਚੀਜ਼ ਵਰਤਦੇ ਆ, ਕਿਹੜੀ ਚੀਜ਼ ਯੂਜ਼ ਕਰਦੇ ਆ ਆਪਾਂ, ਤੇ ਤੁਹਾਡੇ ਸਾਰਿਆਂ ਦੇ ਨਾਲ ਆਪਾਂ ਉਹ ਚੀਜ਼ ਸ਼ੇਅਰ ਕਰਦੇ ਆ, ਹਨਾ। ਤੇ ਲੋ ਜੀ, ਜੋ ਚੀਜ਼ ਮੈਂ ਯੂਜ਼ ਕਰਦੀ ਆ, ਤੁਹਾਨੂੰ ਮੈਂ ਉਹ ਦੱਸ ਦਿੰਨੀ ਆ। ਬਾਕੀ ਤਾਂ ਕਈ ਜ਼ਿਆਦਾ ਪ੍ਰੋਡਕਟ ਹੁੰਦੇ ਆ, ਹਨਾ, ਮਹਿੰਗੇ ਤੋਂ ਮਹਿੰਗੇ ਪ੍ਰੋਡਕਟ ਵੀ ਹੁੰਦੇ ਆ, ਸਸਤੇ ਪ੍ਰੋਡਕਟ ਵੀ ਹੈਗੇ ਆ, ਤੇ ਬਹੁਤ ਜ਼ਿਆਦਾ ਚੀਜ਼ਾਂ ਚੱਲੀਆਂ ਹੋਈਆਂ ਜੀ ਵਾਲਾਂ ਤੇ ਲਗਾਉਣ ਵਾਲੀਆਂ। ਬਟ ਜੋ ਚੀਜ਼ ਮੈਂ ਯੂਜ਼ ਕਰਦੀ ਆ, ਤੁਹਾਨੂੰ ਮੈਂ ਦੱਸ ਦਿੰਨੀ ਆ। ਕਿਸੇ ਵੀ ਵਿਆਹ ਸ਼ਾਦੀ ਤੇ ਜਾਣਾ ਹੁੰਦਾ ਜਾਂ ਕਿਤੇ ਵੀ ਕੋਈ ਪ੍ਰੋਗਰਾਮ ਤੇ ਜਾਣਾ ਜਾਂ ਘਰ 'ਚ ਹੈ, ਆਪਾਂ ਸਿਰਫ ਇੱਕੋ ਹੀ ਚੀਜ਼ ਯੂਜ਼ ਕਰਦੀ ਆ ਮੈਂ ਵਾਲਾਂ ਤੇ। ਤੇ ਸਰਦੀਆਂ 'ਚ ਕਈ ਵਾਰ ਖੋਪੇ ਦਾ ਤੇਲ ਵੀ ਲਾ ਲੈਂਦੀ ਆ, ਖੋਪੇ ਦਾ। ਲੇਕਿਨ ਸਭ ਤੋਂ ਬੈਸਟ ਚੀਜ਼ ਹੈ ਜੀ ਇੱਕ, ਜੋ ਮੈਂ ਤੁਹਾਨੂੰ ਦੱਸ ਦਿੰਨੀ ਆ, ਜੋ ਚੀਜ਼ ਮੈਂ ਯੂਜ਼ ਕਰਦੀ ਆ। ਤੇ ਮੈਂ ਯੂਜ਼ ਕਰਦੀ ਆ ਜੀ ਸਟ੍ਰੈਕਸ ਦਾ, ਇਹ ਹੈਗਾ ਜੀ ਸੀਰਮ ਸਟ੍ਰੈਕਸ ਦਾ, ਜੋ ਚੀਜ਼ ਮੈਂ ਯੂਜ਼ ਕਰਦੀ ਆ, ਇਹ ਸਟ੍ਰੈਕਸ ਦਾ ਸੀਰਮ ਹੈ ਜੀ। ਤੇ ਇਹ ਬਹੁਤ ਵਧੀਆ ਸੀਰਮ ਹੈ, ਇਹ ਬੈਸਟ ਹੈ ਜੀ ਸਟ੍ਰੈਕਸ ਦਾ। ਅੱਜ ਨਹੀਂ, ਮੇਰੇ ਵਿਆਹ ਨੂੰ 15 ਸਾਲ ਹੋ ਗਏ, ਆਫਟਰ ਮੈਰਿਜ ਤੋਂ ਲਗਾਉਣ ਲੱਗੀ ਹਾਂ, ਕਿਉਂਕਿ ਪਹਿਲਾਂ ਮੈਨੂੰ ਇਹਦੇ ਬਾਰੇ ਪਤਾ ਨਹੀਂ ਤਾ, ਕਿਉਂਕਿ ਮੇਰੇ ਹਸਬੈਂਡ ਯੂਜ਼ ਕਰਦੇ ਤੇ ਇਹਨੂੰ, ਤੇ ਮੇਰੇ ਹਸਬੈਂਡ ਤੋਂ ਯੂਜ਼ ਮੈਂ ਕਰਿਆ ਫਿਰ ਉਹਨਾਂ ਤੋਂ ਲੈ ਕੇ, ਤੇ ਮੈਨੂੰ ਕਾਫੀ, ਮਤਲਬ ਬਹੁਤ ਜ਼ਿਆਦਾ ਵਧੀਆ ਲੱਗਿਆ, ਕਾਫੀ ਹੱਦ ਤੱਕ ਵਧੀਆ ਇਹ ਵਾਲਾ ਸਟ੍ਰੈਕਸ ਦਾ ਸੀਰਮ। ਤੇ ਮੈਂ ਆਪਣੇ ਬੱਚਿਆਂ ਦੇ ਵੀ, ਮਤਲਬ ਜਦੋਂ ਵਿਆਹ ਸ਼ਾਦੀ ਹੁੰਦਾ ਨਾ, ਕਿਤੇ ਵੀ ਮੈਰਿਜ ਤੇ ਜਾਣਾ ਹੁੰਦਾ, ਆਪਾਂ ਸਿਰਫ ਇਹ ਵਾਲਾ ਸੀਰਮ ਰੱਖਦੇ ਆਂ। ਇਹਦੇ ਨਾਲ ਵਾਲਾਂ ਤੇ ਬਹੁਤ ਜ਼ਿਆਦਾ ਸ਼ਾਈਨੀ ਵਾਲ ਹੁੰਦੇ ਆ, ਚਮਕ ਆਉਂਦੀ ਹੈ ਵਾਲਾਂ ਤੇ ਇੱਕਦਮ, ਮਤਲਬ ਬਹੁਤ ਜ਼ਿਆਦਾ ਵਧੀਆ ਵਾਲ ਹੁੰਦੇ ਆ ਇਹਦੇ ਨਾਲ। ਤੇ ਆਪਾਂ ਇਹਨੂੰ ਢੱਕਣ ਨੂੰ ਓਪਨ ਕਰਦੇ ਆ, ਜਦੋਂ ਇਹਦੇ ਉੱਪਰ ਇੱਕ ਪੰਪ ਆਂਦਾ, ਦੇਖੋ, ਇਹ ਪੰਪ ਦੇ ਨਾਲ ਆਪਾਂ ਨੇ ਦੇਖੋ ਇਦਾਂ ਨਿਕਲਦਾ ਇਹ, ਤੁਸੀਂ ਦੇਖਿਆ ਨਾ। ਤੇ ਇਹਨੂੰ ਹੁਣ ਆਪਾਂ ਐਵੇਂ ਕਰਕੇ ਨਾ, ਹੁਣ ਆਪਾਂ ਵਾਲਾਂ ਤੇ, ਇਹ ਜ਼ਿਆਦਾ ਨਹੀਂ ਯੂਜ਼ ਹੁੰਦਾ, ਇਹ ਥੋੜਾ ਹੀ ਯੂਜ਼ ਹੁੰਦਾ ਹੈ। ਇਹਦੇ ਨਾਲ ਆਪਣੇ ਵਾਲ ਬਿਲਕੁਲ ਸਿਲਕੀ ਸਿਲਕੀ ਲੱਗਣ ਲੱਗ ਜਾਂਦੇ ਆ। ਇਹ ਦੇਖੋ, ਵਾਲਾਂ ਦੇ ਵਿੱਚ ਚਮਕ ਆ ਰਹੀ ਹੈ ਨਾ, ਤੇ ਇਹਦੇ ਨਾਲ ਆਪਣੇ ਵਾਲਾਂ ਨੂੰ ਬਿਲਕੁਲ ਚਮਕ ਮਿਲਦੀ ਹੈ। ਤੇ ਜਿਹਦੇ ਹੁਣ ਆਪਾਂ ਕਿਸੇ ਮੈਰਿਜ ਤੇ ਜਾਣਾ, ਕਿਸੇ ਫੰਕਸ਼ਨ ਤੇ ਜਾਣਾ, ਆਪਾਂ ਸਿਰ ਨਹਾਏ ਹੋਏ ਆ, ਹਨਾ, ਸਿਰ ਨਹਾ ਕੇ ਆਪਾਂ ਸਿਰਫ ਇਹ ਸਟ੍ਰੈਕਸ ਦਾ ਹਲਕਾ ਜਿਹਾ ਦੋ ਤਿੰਨ ਬੂੰਦਾਂ ਪਾਓ ਤੇ ਆਪਣੇ ਵਾਲਾਂ ਦੇ ਉੱਤੇ ਐਵੇਂ ਮਸਾਜ ਕਰ ਲਓ ਤੁਸੀਂ, ਤੁਹਾਡੇ ਵਾਲਾਂ ਤੇ ਇੱਕਦਮ ਚਮਕ ਆਣੀ ਹੈ। ਤੇ ਤੁਸੀਂ ਆਪਣੇ ਵਾਲਾਂ ਦੇ ਹੇਅਰ ਸਟਾਈਲ ਵੀ ਬਣਾ ਸਕਦੇ ਹੋ, ਭਾਵੇਂ ਤੁਸੀਂ ਖੁੱਲੇ ਛੱਡ ਲਓ ਤੇ ਕੋਈ ਚੱਕਰ ਨਹੀਂ ਹੈਗਾ, ਹਨਾ। ਤੁਹਾਡੇ ਵਾਲਾਂ ਦਾ ਹੇਅਰ ਸਟਾਈਲ ਵੀ ਵਧੀਆ ਬਣੂਗਾ ਤੇ ਤੁਹਾਡੇ ਵਾਲਾਂ ਤੇ ਚਮਕ ਵੀ ਆਊਗੀ, ਹਨਾ। ਤੇ ਮੈਂ ਇਹੀ ਚੀਜ਼ ਯੂਜ਼ ਕਰਦੀ ਆ। ਪਾਰਲਰ ਪੂਰਲਰ ਤੇ ਤਾਂ ਮੇਰੇ ਤੋਂ ਕੋਸਾਂ ਦੂਰ ਹੈ, ਪਾਰਲਰ ਮੈਂ ਕਦੇ ਯੂਜ਼ ਨਹੀਂ ਕਰਦੀ, ਕਦੇ ਨਹੀਂ ਜਾਂਦੀ ਮੈਂ ਪਾਰਲਰ ਦੇ ਵਿੱਚ। ਮੈਂ ਜੋ ਦੇਸੀ ਚੀਜ਼ਾਂ ਘਰ ਦੇ ਵਿੱਚ ਹੁੰਦੀਆਂ, ਉਹ ਚੀਜ਼ ਯੂਜ਼ ਕਰਦੀ ਆ। ਤੇ ਲੋ ਜੀ, ਮੈਂ ਤੁਹਾਨੂੰ ਦੱਸਿਆ ਕਿ ਜੋ ਚੀਜ਼ ਮੈਂ ਯੂਜ਼ ਕਰਦੀ ਹਾਂ ਆਪਣੇ ਵਾਲਾਂ ਦੇ, ਚਮਕਦਾਰ ਵਾਲਾਂ ਤੇ, ਜਿਹਦੇ ਵਾਲਾਂ ਦੇ ਉੱਤੇ ਕਲਰ ਹੋਇਆ ਵਾ ਹੁੰਦਾ, ਹਨਾ, ਜਾਂ ਜਿਵੇਂ ਕਿ ਮਹਿੰਦੀ ਲਾਈ ਆ ਜਾਂ ਕੋਈ ਹੋਰ ਕਲਰ ਕਰੇ ਆ, ਉਹ ਵੀ ਇਹ ਚੀਜ਼ ਯੂਜ਼ ਕਰ ਸਕਦੇ ਆ। ਕੋਈ ਵੀ ਇਹਦਾ ਇਫੈਕਟ ਨਹੀਂ ਹੈ, ਤੁਸੀਂ ਲਗਾ ਸਕਦੇ ਹੋ ਇਹਨੂੰ। ਇਹ ਹੈ ਜੀ ਸਟ੍ਰੈਕਸ ਦਾ ਹੇਅਰ ਸੀਰਮ, ਸਟ੍ਰੈਕਸ ਦਾ, ਹਨਾ। ਤੇ ਇਹ ਤੁਸੀਂ ਜ਼ਰੂਰ ਯੂਜ਼ ਕਰਿਓ, ਜੋ ਕਿ ਮੈਂ ਯੂਜ਼ ਕਰਦੀ ਆ।
ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਜ਼ਿਆਦਾ ਵੀਡੀਓ ਲੰਬੀ ਨਹੀਂ ਹੁੰਦੀ ਮੇਰੀ, ਛੋਟੀ ਜਿਹੀ ਹੁੰਦੀ ਹੈ, ਸਿਰਫ ਟਿਪਸ ਦੱਸਣ ਦੇ ਲਈ ਹਨਾ। ਇਹ ਹੈ ਜੀ ਆਪਣਾ ਹੇਅਰ ਮਤਲਬ ਸੀਰਮ, ਜੋ ਕਿ ਆਪਾਂ ਵਾਲਾਂ ਦੇ ਚਮਕਦਾਰ ਕਰਨ ਲਈ ਯੂਜ਼ ਕਰਦੇ ਆ ਤੇ ਇਹਦੇ ਨਾਲ ਵਾਲ ਬਹੁਤ ਜ਼ਿਆਦਾ ਚਮਕਦਾਰ ਹੁੰਦੇ ਆ ਤੇ ਐਂ ਲੱਗਦਾ ਕਿ ਸਟ੍ਰੇਟ ਕਰੇ ਹੋਏ ਆ ਵਾਲ, ਇੱਕਦਮ ਚਮਕ ਆਂਦੀ ਹੈ ਵਾਲਾਂ ਤੇ ਇਹਦੇ ਨਾਲ। ਤੇ ਤੁਸੀਂ ਵੀ ਯੂਜ਼ ਕਰਕੇ ਦੇਖਿਓ ਜੀ। ਤੇ ਮੈਂ ਤਾਂ ਮੋਸਟਲੀ ਯੂਜ਼ ਕਰਦੀ ਆ 15 ਸਾਲ ਤੋਂ, ਤੁਹਾਨੂੰ ਦੱਸਿਆ ਨਾ ਕਿ 15 ਸਾਲ ਮੇਰੀ ਮੈਰਿਜ ਨੂੰ ਹੋ ਗਏ, ਆਫਟਰ ਮੈਰਿਜ ਤੋਂ ਯੂਜ਼ ਕਰਨ ਲੱਗੀ ਆ, ਕਿਉਂਕਿ ਮੇਰੇ ਹਸਬੈਂਡ, ਮੇਰੇ ਬੱਚਿਆਂ ਦੇ ਮੈਂ ਇਹੀ ਲਗਾਨੀ ਆ। ਹੁਣ ਵੀ ਸਾਡੇ ਦੋ ਤਿੰਨ ਮੈਰਿਜ ਆ ਰਹੀਆਂ ਤੇ ਆਪਾਂ ਨੇ ਸੀਰਮ ਮੇਰਾ ਥੋੜਾ ਜਿਹਾ ਅੱਧਾ ਰਹਿ ਗਿਆ, ਖਤਮ ਹੋਣ ਵਾਲਾ ਹੈ ਤੇ ਆਪਾਂ ਨੇ ਫੇਰ ਮੰਗਵਾਉਣਾ ਹੈ ਇਹ ਵਾਲਾ ਸੀਰਮ। ਤੇ ਬਾਏ ਜੀ, ਟੇਕ ਕੇਅਰ। ਇੱਕ ਨਵੀਂ ਵੀਡੀਓ ਦੇ ਨਾਲ ਫੇਰ ਆਪਾਂ ਮਿਲਾਂਗੇ, ਤਦ ਤੱਕ ਕੇ ਲਈ ਬਾਏ ਬਾਏ ਜੀ, ਟੇਕ ਕੇਅਰ ਜੀ। ਤੇ ਇੱਕ ਵਾਰ ਫੇਰ ਦੱਸ ਦਿੰਨੀ ਆ, ਸਟ੍ਰੈਕਸ ਦਾ ਹੇਅਰ ਸੀਰਮ ਤੁਸੀਂ ਜ਼ਰੂਰ ਯੂਜ਼ ਕਰੋ, ਬਹੁਤ ਵਧੀਆ ਹੈ, ਚਮਕਦਾਰ ਵਾਲ ਹੋਣਗੇ ਤੁਹਾਡੇ, ਚਿੱਟੇ ਨਹੀਂ ਆਣੇ ਬਿਲਕੁਲ ਵੀ, ਕੋਈ ਵੀ ਇਫੈਕਟ ਨਹੀਂ ਹੈ ਇਹਦਾ, ਤੁਸੀਂ ਲਗਾ ਸਕਦੇ ਹੋ ਆਰਾਮ ਨਾਲ, ਤੁਹਾਡੇ ਵਾਲ ਫੁੱਲੇ ਫੁੱਲੇ ਜੇ ਲੱਗੂਗੇ ਔਰ ਸ਼ਾਈਨ ਵੀ ਆਊਗੀ ਇੱਕਦਮ। ਆਏਂ ਨਹੀਂ ਹੈ ਵੀ ਵਾਲਾਂ ਜਿਸ ਤਰ੍ਹਾਂ ਆਪਾਂ ਤੇਲ ਲਾਉਂਦੇ ਆ, ਤੇਲਾਂ ਦੇ ਨਾਲ ਚਿਪਕੂ ਚਿਪਕੂ ਜੇ ਵਾਲ ਹੋ ਜਾਂਦੇ ਆ, ਉਹ ਚਿਪਕੂ ਵਾਲ ਨਹੀਂ ਹੋਣੇ ਤੁਹਾਡੇ। ਮਤਲਬ ਇੱਕਦਮ ਸੀਰਮ ਲਾਉਣ ਦੇ ਨਾਲ ਨਾ ਵਾਲਾਂ ਦੀ ਚਮਕ ਵੀ ਆਊਗੀ ਔਰ ਫੁੱਲੇ ਫੁੱਲੇ ਵਾਲ ਹੋਣਗੇ। ਤੁਸੀਂ ਭਾਵੇਂ ਹੇਅਰ ਸਟਾਈਲ ਬਣਾ ਲਓ, ਭਾਵੇਂ ਜੂੜਾ ਬਣਾ ਲਓ ਵਾਲਾਂ ਤੇ, ਭਾਵੇਂ ਖੁੱਲੇ ਛੱਡ ਲਓ, ਤੁਹਾਡਾ ਹਰ ਤਰ੍ਹਾਂ ਦੇ ਨਾਲ ਪਰਫੈਕਟ ਹੈ ਜੀ ਇਹ ਸਟ੍ਰੈਕਸ ਦਾ ਹੇਅਰ ਸੀਰਮ, ਹਨਾ, ਹਰ ਤਰ੍ਹਾਂ ਦੇ ਨਾਲ ਪਰਫੈਕਟ ਹੈ, ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਬਾਜ਼ਾਰ ਤੋਂ ਜਿੱਥੇ ਮਰਜ਼ੀ ਖਰੀਦ ਲਓ, ਤੁਹਾਨੂੰ ਸਾਰੇ ਕਿਤੋਂ ਤੋਂ ਮਿਲ ਜਾਣਾ ਜੀ ਇਹ ਸੀਰਮ। ਜੋ ਚੀਜ਼ ਮੈਂ ਯੂਜ਼ ਕਰਦੀ ਹਾਂ, ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰੀ ਹੈ। ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਦ ਤੱਕ ਕੇ ਲਈ ਬਾਏ ਬਾਏ।